ਇੱਕ ਸੰਦੇਸ਼ਾ ਦੇਣਾ ਚਾਹੁੰਦਾ ਵੀ ਸਾਡੇ ਇਸ ਏਰੀਏ 'ਚ ਨਾ ਬਹੁਤ ਕੁੱਤੇ ਆ। ਨਿਕਲਣਾ ਦੁਸ਼ਵਾਰ ਹੈ, ਬੱਚਿਆਂ ਦਾ ਭੇਜਣਾ ਬਾਹਰ ਇੰਨਾ ਕੁ ਡਰ ਲੱਗਦਾ ਸਾਨੂੰ ਵੀ ਅਸੀਂ ਦੱਸ ਨਹੀਂ ਸਕਦੇ। ਹੁਣ ਗੌਰਮੈਂਟ ਨੇ, ਕੋਰਟ ਨੇ ਡਿਸੀਜਨ ਵੀ ਲਿਆ ਸੀਗਾ ਵੀ ਇਹਨਾਂ ਨੂੰ ਇੱਕ ਸ਼ੈਲਟਰ ਦੇ ਵਿੱਚ ਰੱਖਿਆ ਜਾਵੇ, ਕਿਤੇ ਇੱਧਰ ਉੱਧਰ ਜਿਹੜਾ ਉਹਨਾਂ ਨੂੰ ਖਾਣਾ ਜਿਹੜਾ ਉਹ ਨਾ ਦਿੱਤਾ ਜਾਵੇ, ਲੇਕਿਨ ਉਹਦੇ ਵਾਸਤੇ ਵੀ ਕੋਈ ਅੱਜ ਤੱਕ ਐਵੇਂ ਦਾ ਉਹ ਨਹੀਂ ਬਣਿਆ ਸ਼ੈਲਟਰ ਇਹਨਾਂ ਵਾਸਤੇ। ਤੇ ਵੀ ਇੱਥੇ ਕੁੱਤੇ ਨਹੀਂ ਹੈਗੇ ਤੇ ਲੇਕਿਨ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਥੋਂ ਘੱਟ ਤੋਂ ਘੱਟ ਚਾਲੀ ਪੰਜਾਹ ਕੁੱਤੇ ਇਸ ਚੌਂਕ ਜਾਂ ਉੱਧਰ ਦੂਸਰੇ ਚੌਂਕ ਹੁੰਦੇ ਨੇ।
ਹਾਂਜੀ ਬਾਈ, ਕੀ ਵਾਰਡ ਨੰਬਰ ਕਿੰਨਾ ਔਰ ਕੀ ਸਮੱਸਿਆ ਆ ਰਹੀ ਹੈ?
ਇਹ ਵਾਰਡ ਨੰਬਰ ਪੈਂਤੀ ਵੀ ਹੈ ਤੇ ਨਾਲ ਹੀ ਪਰਲੇ ਪਾਸੇ ਚੌਂ ਚੌਂਤੀ ਵੀ ਲੱਗਦਾ। ਤੇ ਬਸ ਇਸੇ ਕਰਕੇ ਅੱਜ ਸਾਰਿਆਂ ਨੂੰ, ਮੇਰੇ ਇਸ ਆਪਣਾ ਪ੍ਰਸ਼ਾਸਨ ਨੂੰ ਜਾਂ ਕਹਿ ਲਓ ਸਮਾਜ ਨੂੰ, ਜੋ ਵੀ ਹੈ, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਸੰਦੇਸ਼ਾ ਦੇਣਾ ਚਾਹੁੰਦਾ ਵੀ ਸਾਡੇ ਇਸ ਏਰੀਏ 'ਚ ਨਾ ਬਹੁਤ ਕੁੱਤੇ ਆ। ਤੁਸੀਂ ਕਦੀ ਰਾਤ ਨੂੰ ਆ ਕੇ ਦੇਖੋ ਦਸ ਸਾਢੇ ਦਸ ਵਜੇ ਤੋਂ ਬਾਅਦ, ਠੀਕ ਹੈ ਜੀ, ਜਾਂ ਸਵੇਰੇ ਤੜਕੇ, ਬਹੁਤ ਨਿਕਲਣਾ ਦੁਸ਼ਵਾਰ ਹੈ। ਬੱਚਿਆਂ ਦਾ ਭੇਜਣਾ ਬਾਹਰ ਇੰਨਾ ਕੁ ਡਰ ਲੱਗਦਾ ਸਾਨੂੰ ਵੀ ਅਸੀਂ ਦੱਸ ਨਹੀਂ ਸਕਦੇ। ਹੁਣ ਗੌਰਮੈਂਟ ਨੇ, ਕੋਰਟ ਨੇ ਡਿਸੀਜਨ ਵੀ ਲਿਆ ਸੀਗਾ ਵੀ ਇਹਨਾਂ ਨੂੰ ਇੱਕ ਸ਼ੈਲਟਰ ਦੇ ਵਿੱਚ ਰੱਖਿਆ ਜਾਵੇ, ਕਿਤੇ ਇੱਧਰ ਉੱਧਰ ਜਿਹੜਾ ਉਹਨਾਂ ਨੂੰ ਖਾਣਾ ਜਿਹੜਾ ਉਹ ਨਾ ਦਿੱਤਾ ਜਾਵੇ, ਲੇਕਿਨ ਉਹਦੇ ਵਾਸਤੇ ਵੀ ਕੋਈ ਅੱਜ ਤੱਕ ਐਵੇਂ ਦਾ ਉਹ ਨਹੀਂ ਬਣਿਆ ਸ਼ੈਲਟਰ ਇਹਨਾਂ ਵਾਸਤੇ। ਸਾਡੀ ਇਹੀ ਮੰਗ ਹੈ ਵੀ ਇੱਥੋਂ ਦੇ ਜਿਹੜੇ ਕੁੱਤੇ ਨੇ ਜਾਂ ਤੇ ਇਹਨਾਂ ਦੀ ਕੋਈ ਨਸਬੰਦੀ ਕੀਤੀ ਜਾਵੇ ਤਾਂ ਕਿ ਇਹਨਾਂ ਦੀ ਜਿਹੜੀ ਹੈ ਪੈਦਾਵਾਰ ਥੋੜ੍ਹੀ ਰੁਕ ਸਕੇ, ਬਹੁਤ ਕੁੱਤੇ ਆ, ਜਾਂ ਇਹਨਾਂ ਨੂੰ ਇੱਕ ਸ਼ੈਲਟਰ ਦਿੱਤਾ ਜਾਵੇ ਜਿੱਥੇ ਖਾਣਾ ਵੀ ਦਿੱਤਾ ਜਾਵੇ। ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ, ਸਾਨੂੰ ਉਹਨਾਂ ਨਾਲ ਕੁਛ ਨਹੀਂ ਹੈਗਾ, ਲੇਕਿਨ ਅਸੀਂ ਇਹੀ ਹੈ ਵੀ ਬੱਚਿਆਂ ਲਈ ਨਿਕਲਣਾ ਜਿਹੜਾ ਮੁਸ਼ਕਲ ਹੈ ਬਹੁਤ ਜ਼ਿਆਦਾ ਇੱਥੋਂ ਦੀ। ਤੁਸੀਂ ਰਾਤ ਨੂੰ ਜ਼ਰੂਰ ਆ ਕੇ ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਇੱਥੇ ਕੁੱਤੇ ਨਹੀਂ ਹੈਗੇ, ਤੇ ਲੇਕਿਨ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਥੋਂ ਘੱਟ ਤੋਂ ਘੱਟ ਚਾਲੀ ਪੰਜਾਹ ਕੁੱਤੇ ਇਸ ਚੌਂਕ ਜਾਂ ਉੱਧਰ ਦੂਸਰੇ ਚੌਂਕ ਹੁੰਦੇ ਨੇ ਕੁੱਤੇ, ਔਰ ਡਰ ਲੱਗਦਾ ਬੱਚਿਆਂ ਨੂੰ। ਮੇਰੇ ਖੁਦ ਬੱਚੇ ਨੂੰ ਵੀ ਬਾਈਟ ਕੀਤਾ ਕੁੱਤੇ ਨੇ, ਉਹਦੇ ਇੰਜੈਕਸ਼ਨ ਰਾਤ ਨੂੰ ਗਿਆਰਾਂ ਵਜੇ ਜਾ ਕੇ ਸਿਵਲ ਹਸਪੀਟਲ 'ਚ ਲਵਾਉਣੇ ਪਏ ਸਾਨੂੰ। ਪਰ ਇਹੀ ਮੇਰੀ ਮੰਗ ਹੈ ਪ੍ਰਸ਼ਾਸਨ ਤੋਂ ਵੀ ਇਹ ਜਿਹੜੇ ਕੁੱਤਿਆਂ ਨੂੰ ਕੋਈ ਸ਼- ਰੋਟੀ ਪਾਉਣ ਆਉਂਦੇ ਨੇ, ਉਹਨਾਂ ਨੂੰ ਸਮਝਾਇਆ ਜਾਵੇ ਵੀ ਇੱਥੋਂ ਦੀ ਕੁੱਤੇ ਆਪਣੇ ਕਿਤੇ ਸ਼ੈਲਟਰ 'ਚ ਲੈ ਕੇ ਜਾਣ, ਉੱਥੇ ਖਾਣਾ ਦਿੱਤਾ ਜਾਵੇ। ਬਸ ਮੈਂ ਇਹੀ ਕਹਾਂਗਾ।
ਤੇ ਹੋਣੇ ਜੀ ਕੋਈ ਪੰਦਰਾਂ ਕੁੱਤੇ ਇੱਥੇ ਹੋਣੇ ਨੇ ਤੇ ਅੱਠ ਦਸ ਸਾਹਮਣੇ ਨੇ ਤੇ ਅੱਠ ਦਸ ਕੋਈ ਤੇ ਪਰਲੇ ਪਾਸੇ ਨੇ ਤੇ ਸੱਤ ਅੱਠ ਦਿਨ ਹੋਏ ਤੇ ਇੱਕ ਲੁਕਾਏ ਦਾ ਸੀਗਾ ਤੇ ਉਹ ਫਿਰ ਬੰਦੇ ਆਏ ਕਾਰਪੋਰੇਸ਼ਨ ਦੇ, ਉਹਦੇ ਕੋਈ ਯਾਰ ਜਾਂ ਮਾਰ ਕੇ ਜਾਂ ਲੈ ਗਏ ਉਹਨਾਂ ਨੂੰ। ਤੇ ਬਾਕੀ ਪੈਂਦੇ ਤੇ ਰਾਹ ਜਾਂਦੇ ਨੇ ਜਾਂਦੇ ਨੇ ਉਹਨੂੰ ਜਿਹੜਾ ਤੇ ਗਿਆ ਨੇ ਉਹਨੂੰ ਉਹਨਾਂ ਨੇ ਫੜਿਆ ਨਹੀਂ, ਇਹਨੇ ਢਾਇਆ ਨਹੀਂ ਇਹਨਾਂ ਨੇ। ਇਹ ਦੇਖੋ ਤੁਹਾਡੇ ਸਾਹਮਣੇ, ਇਹ ਹੁਣ ਸਕੂਟਰ ਪਿੱਛੇ ਦੌੜ ਲੈਣਾ ਨੇ।